ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਖ ਕਿਹੋ ਜਿਹੀ ਸੀ? ਸਾਨੂੰ ਪਹਿਲਾ ਹਵਾਲਾ ਮਿਲਦਾ ਹੈ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਵਿੱਚੋਂ। ਦੀਨੋ ਦੁਨੀਆ ਦਰ ਕਮੰਦੇ, ਆਪ ਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਯਕ ਤਾਰੇ ਮੋਹਿ ਯਾਰ ਮਾ। ਭਾਵ ਕਿ ਭਾਈ ਨੰਦ ਲਾਲ ਜੀ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਚਿਹਰਾ ਪਰੀਆਂ ਤੋਂ ਵੀ ਕਿਤੇ ਸੁੰਦਰ ਸੀ। ਉਹਨਾਂ ਦੇ ਚਿਹਰੇ ਦਾ ਰੰਗ ਲਾਲ ਗੁਲਾਲ ਸੀ। ਉਹਨਾਂ ਦੇ ਇੱਕ ਕੇਸ ਦੀ ਕੀਮਤ ਦੋ ਜਹਾਨਾਂ ਜਿੰਨੀ ਸੀ। ਦੂਜਾ ਹਵਾਲਾ ਸਾਨੂੰ ਭਾਈ ਰਣਧੀਰ ਸਿੰਘ ਜੀ ਦੀ ਕਿਤਾਬ ਜੋਤ ਵਿਗਾਸ ਵਿੱਚ ਵੇਖਣ ਨੂੰ ਮਿਲਦਾ ਹੈ। ਭਾਈ ਰਣਧੀਰ ਸਿੰਘ ਜੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ ਕਰਦੇ ਹੋਏ ਲਿਖਦੇ ਹਨ ਕਿ ਉਹਨਾਂ ਦੇ ਦੰਦ ਸੋਹਣੇ ਚਿੱਟੇ ਰਸਾਲਾ ਸਨ। ਉਹਨਾਂ ਦਾ ਮੱਥਾ, ਗੱਲ੍ਹਾਂ, ਪੂਰਾ ਮੁਖੜਾ ਸੁਰਖ ਗੁਲਾਲ ਸੀ। ਉਹਨਾਂ ਦੇ ਇਸ ਸੁਰਖ ਗੁਲਾਲ ਚਿਹਰੇ ਦੇ ਦੁਆਲੇ ਕਾਲੀਆਂ ਜ਼ੁਲਫਾਂ ਦਾ ਬਹੁਤ ਸੁੰਦਰ ਦਾੜ੍ਹਾ ਪ੍ਰਕਾਸ਼ ਸੀ, ਜੋ ਕਿਸੇ ਕਾਲੇ ਨਾਗ ਵਰਗੀਆਂ ਜਾਪਦੀਆਂ ਸਨ। ਗੁਰੂ ਸਾਹਿਬ ਜੀ ਦੇ ਚਿਹਰੇ ਤੇ ਇੱਕ ਪਾਸੇ ਕਾਲੇ ਰੰਗ ਦਾ ਤਿਲ ਸੀ, ਜੋ ਉਹਨਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਿਹਾ ਸੀ। ਉਹਨਾਂ ਦੇ ਦਰਸ਼ਨਾਂ ਅੱਗੇ ਕਈ ਸੂਰਜ, ਕਈ ਚੰਨ ਫਿੱਕੇ ਪੈ ਜਾਂਦੇ ਹਨ। ਉਹਨਾਂ ਦੇ ਸੁੰਦਰ ਦੁਮਾਲੇ ਉੱਪਰ ਲੱਗੀ ਸੁੰਦਰ ਕਲਗੀ ਦੀ ਲਿਸ਼ਕ ਦੂਰ ਅਰਸ਼ਾਂ ਤੱਕ ਜਾਂਦੀ ਹੈ। ਜੇਕਰ ਗੁਰੂ ਗੋਬਿੰਦ ਸਿੰਘ ਜੀ ਦੇ ਸਰੀਰਕ ਡੀਲ ਡੋਲ ਦੀ ਗੱਲ ਕਰੀਏ ਤਾਂ ਉਹ ਇੰਨੇ ਉੱਚੇ ਲੰਮੇ ਸਨ ਕਿ ਉਹਨਾਂ ਨੂੰ ਘੋੜੇ ਉੱਪਰ ਚੜ੍ਹਨ ਵਾਸਤੇ ਰਕਾਬ ਉੱਤੇ ਪੈਰ ਰੱਖਣ ਦੀ ਜ਼ਰੂਰਤ ਨਹੀਂ ਸੀ ਪੈਂਦੀ। ਉਹ ਛਾਲ ਮਾਰ ਕੇ ਘੋੜੇ ਉੱਪਰ ਬੈਠ ਜਾਇਆ ਕਰਦੇ ਸਨ।